ਮਨਪ੍ਰੀਤ ਰਸੋਈ ਚ ਨਹੀਂ ਆ ਕੰਮ ਕਰਦੀ। ਮਨਪ੍ਰੀਤ ਇੱਥੇ ਵੀ ਨਹੀਂ ਹੈਗੀ। ਮਨਪ੍ਰੀਤ
ਹਾਂਜੀ ਦੀਦੀ।
ਕਿੱਥੇ ਆ? ਉੱਪਰ ਗਏ ਇਹ?
ਹਾਂਜੀ।
ਕੀ ਕਰਨ ਡੇ ਸੀ?
ਉਹ ਨਾ ਕੱਪੜੇ ਜਿਹੇ ਸੁੱਕਣੇ ਪਾਉਣ ਵਾਲੇ ਸੀਗੇ ਤੇ ਉਹ ਪਾਉਣ ਗਈ ਹਾਂ।
ਅੱਛਾ, ਠੀਕ ਹੈ। ਮੈਂ ਕਿਹਾ ਚੱਲ ਗੁਰਵਰ ਦਾ ਪਤਾ ਲੈ ਕੇ ਆਨੀ ਆ, ਬੁਖਾਰ ਸੀ ਨਾ ਉਹਨੂੰ।
ਹਾਂਜੀ। ਹਾਂਜੀ, ਹੁਣ ਠੀਕ ਆ ਓਦਾਂ, ਪਰ ਰਾਤੀ ਉਹਨੇ ਬੜਾ ਸਤਾਇਆ, ਹੁਣ ਹਜੇ ਤੱਕ ਸੁੱਤਾ ਵਾ।
ਠੀਕ ਹੈ ਹੁਣ? ਅੱਛਾ, ਜੇ ਸੁੱਤਾ?
ਰਾਤ ਮੈਨੂੰ ਲੱਗਦਾ ਸਾਢੇ ਬਾਰਾਂ ਇੱਕ ਹੀ ਵਜਾਤਾ ਹੋਣਾ। ਬਾਰ ਬਾਰ ਇੱਕੋ ਗੱਲ, ਮੰਮਾ ਪਾਪਾ ਕਿੱਥੇ ਆ, ਕਦੋਂ ਆਉਣਾ ਵਾ, ਨਿੱਕੇ ਨਿੱਕੀਆਂ ਗੱਲਾਂ ਤੇ ਸਿੱਖ ਲਈਆਂ ਉਹਨੇ।
ਹੂੰ। ਹਾਂ।
ਤੇ ਡੈਡੀ ਹੋਣਾ ਨੂੰ ਵੀ ਕਿਹਾ ਵਾ, ਤੁਹਾਨੂੰ ਦੱਸਣ ਤੇ ਡਈ, ਰਣਜੋਤ ਵੀਰ ਜਿਹੜਾ ਮੇਰਾ ਸੀ I D ਵਿੱਚ, ਉਹ ਵੀ ਇਨਵੈਸਟੀਗੇਸ਼ਨ ਕਰਨ ਦੇ, ਤੇ ਉਹਨਾਂ ਨੇ ਵੀ ਅੱਜ ਹੁਣ ਮੈਨੂੰ ਸਵੇਰੇ ਸਵੇਰੇ ਗੁੱਸਾ ਚੜਾਤਾ।
ਹੂੰ। ਹਾਂਜੀ ਹਾਂਜੀ ਹਾਂਜੀ। ਹੂੰ।
ਫੋਟੋਆਂ ਘੱਲਤੀਆਂ ਤੇ ਅੱਗੇ ਅੱਗੇ ਮਨਜੋਤ ਦੀ ਗੱਡੀ ਆ, ਇਹ ਨਹੀਂ ਕਿਹਾ ਕਿ ਗੱਡੀ ਦੇ ਵਿੱਚ ਵੇਖੀਏ ਵੀ ਉਹਦੇ ਨਾਲ ਕੌਣ ਬੈਠਾ ਵਾ, ਤੇ ਪਿੱਛੇ ਪਿੱਛੇ ਸੁੱਖ ਦੀ ਸਕੂਟਰੀ, ਸੁੱਖ ਜਿਹੜੀ ਉਹਦੀ ਸਟਾਫ ਮੈਂਬਰ ਨਹੀਂ ਆ, ਉਹਦੀ ਸਕੂਟਰੀ ਲੱਗੀ ਪਿੱਛੇ ਪਿੱਛੇ ਉਹਦੀ ਫੋਟੋ ਹਨਾ, ਪੂਰੀ ਨਹੀਂ ਆ, ਫਰੰਟ ਤੋਂ ਨਹੀਂ ਆ, ਇਦਾਂ ਬੈਕ ਸਾਈਡ ਤੋਂ ਆ, ਤੇ ਪਰ ਉਹਦੀ ਸਕੂਟੀ ਦੀ ਵੀ ਪਹਿਚਾਣ ਆ ਮੈਨੂੰ ਹਨਾ, ਜਿਹੜੀ ਚੀਜ਼ ਵੇਖੀ ਆ ਆਪਣੀ ਗੱਡੀ ਦੀ ਵੀ ਪਹਿਚਾਣ ਆ, ਉਹਦਾ ਵੀ ਪਹਿਚਾਣ ਆ।
ਹੂੰ। ਅੱਛਾ। ਹਾਂਜੀ ਹਾਂਜੀ। ਅੱਛਾ। ਹੂੰ। ਹੂੰ। ਤੁਹਾਨੂੰ ਤੇ ਪਹਿਚਾਣ ਆਈ ਹੈ ਨਾ। ਤੇ ਫਿਰ
ਪਰ ਹੁਣ ਤੁਸੀਂ ਇਹ ਦੱਸੋ ਵੀ ਉਹਦੀ ਫੋਟੋ ਨੂੰ ਮੈਂ ਕੀ ਕਰਨਾ? ਮੈਂ ਤੇ ਉਹਦੇ ਘਰ ਵੀ ਜਾ ਕੇ ਜਾ ਕੇ ਆਈ, ਤੁਹਾਨੂੰ ਪਤਾ ਉਹਨੇ ਕਹਿਤਾ ਵਾ ਵੀ ਉਹ ਕੁੜੀ ਹੋਰ ਵਾ। ਤੁਸੀਂ ਇਹ ਨਾ ਵੀ ਪੁੱਛ ਗਿੱਛ ਕਰਨੀ ਆ ਤੇ ਤੁਸੀਂ ਚੱਜ ਨਾਲ ਕਰ ਲਓ ਫਿਰ।
ਨਹੀਂ ਮਨਪ੍ਰੀਤ, ਜੇ ਉਹਨਾਂ ਨੇ ਫੋਟੋ ਪਾਈ ਆ ਨਾ, ਤੇ ਫਿਰ ਉਹਦੇ ਵਿੱਚ ਕੋਈ ਤੇ ਕੋਈ ਰਾਜ ਹੋਏਗਾ, ਕਿਉਂਕਿ ਉਹ ਮਗਰ ਮਗਰ ਜਾਣ ਡਈ ਆ।
ਹੂੰ। ਦੀਦੀ ਉਹ 'ਚ ਰਾਜ ਕੁਛ ਵੀ ਨਹੀਂ ਨਾ ਦਿਖਣ ਡਿਆ।
ਉਹਨੂੰ ਪਤਾ ਤੇ ਹੋਏਗਾ ਅੱਗੇ ਕੌਣ ਬੈਠਾ। ਜੇ ਉਹਨੇ ਤੁਹਾਨੂੰ ਇਦਾਂ ਕਿਹਾ ਸੀ ਨਾ ਵੀ ਕਿਸੇ ਲੇਡੀਜ਼ ਨਾਲ ਚੱਲ ਗਿਆ, ਤੇ ਫਿਰ ਉਹਨੂੰ ਪਤਾ ਤੇ ਹੋਏਗਾ ਪੂਰਾ। ਉਹਨੇ ਤੁਹਾਨੂੰ ਇੰਨੀ ਗੱਲ ਦੱਸਤੀ ਹੈ ਨਾ, ਤੇ ਉਹਨੂੰ ਸਾਰਾ ਪਤਾ ਹੋਣਾ ਤੇ ਉਹਦੇ ਕੋਈ ਪਤਾ ਲੱਗਣਾ ਤੁਹਾਨੂੰ।
ਪਰ ਮੈਂ ਉਹਦੇ ਕੋਲ ਦੋ ਵਾਰੀ ਗਈ, ਇੱਕ ਦਿਨ ਉਹਦੇ ਘਰੇ ਗਈ ਹਨਾ, ਫਿਰ ਮੈਂ ਫੋਨ ਤੇ ਉਹਨੂੰ ਪਤਾ ਨਹੀਂ ਕਿੰਨੀ ਕੁ ਵਾਰੀ ਕੀਤਾ, ਹਾਰ ਕੇ ਉਹ ਮੈਨੂੰ ਖਿਝ ਕੇ ਕਹਿੰਦੀ ਕਿ ਤੁਸੀਂ ਮੈਨੂੰ ਫੋਨ ਨਾ ਕਰਿਆ ਕਰੋ, ਮੇਰਾ ਘਰ ਵਾਲਾ ਵੀ ਮੈਨੂੰ ਫਿਰ ਇਰੀਟੇਸ਼ਨ ਹੁੰਦੀ ਆ, ਉਹ ਕਹਿੰਦਾ ਕਿ ਵੀ ਕਿਉਂ ਫੋਨ ਆਉਂਦਾ ਵਾ ਬਾਰ-ਬਾਰ ਇਹਦਾ ਹਨਾ।
ਹੂੰ ਹੂੰ। ਹੂੰ।
ਪਰ ਫਿਰ ਬੰਦਾ ਹੁਣ ਉਹ ਕਰੇ ਕੀ? ਉਹਨੂੰ ਕੁਛ ਪਤਾ ਹੋਵੇ ਤੇ ਮੈਨੂੰ ਦੱਸ ਨਾ ਦਿੰਦੀ, ਉਹਨੇ ਉਹਨੂੰ ਕੀ ਮਿਲਣਾ ਸੀਗਾ।
ਪਰ ਨਹੀਂ, ਚੋਰ ਕਦੇ ਕਹਿੰਦਾ ਮੈਂ ਚੋਰੀ ਕੀਤੀ ਆ? ਉਹਨੂੰ ਪੱਕਾ ਕੁਝ ਨਾ ਕੁ- ਪਤਾ ਹੈਗਾ ਆ ਜਿਹੜਾ ਦੱਸਣ ਨਹੀਂ ਨਾ ਡਈ। ਉਹਨੂੰ ਤੂੰ ਆਫਿਸ ਨਹੀਂ ਬੁਲਾ ਕੇ ਪਤਾ ਕੀਤਾ ਵੀ ਚਾਹੇ ਕੀਤਾ?
ਆਫਿਸ ਆਉਂਦੀ ਨਹੀਂ ਦੀਦੀ ਹੁਣ ਤੇ ਉਹਦੇ ਘਰ ਵਾਲੇ ਦੀ ਲੱਤ ਟੁੱਟ ਗਈ।
ਅੱਛਾ।
ਉਹ ਮੈਂ ਤੈਨੂੰ ਦੱਸਣ ਤਾਂ ਡਈ ਸੀ ਕਿ ਉਹ ਉੱਥੇ ਮੈਨੂੰ ਮਿਲੀ ਸੀ, ਮੈਂ ਸਗੋਂ ਉਹਨੂੰ ਪੈਸੇ ਵੀ ਦੇ ਕੇ ਆਈ ਕਿ ਚੱਲ ਚੱਲ, ਮੈਂ ਕਿਹਾ ਵੀ ਹੁਣ ਕਹਿੰਦੀ ਵੀ ਬੜੀਆਂ ਟੈਨਸ਼ਨਾਂ ਪਈਆਂ ਵਾ, ਤੇ ਮੈਂ ਕਿਹਾ ਚੱਲ ਹਨਾ ਇਹ ਆਪਾਂ ਵੀ ਹੁਣ ਟੈਨਸ਼ਨ 'ਚ ਪਏ, ਪਤਾ ਹੀ ਆ ਫਿਰ ਕਿੰਨੀ ਹਨਾ ਹੋ ਜਾਂਦੀ ਹੈ ਟੈਨਸ਼ਨ।
ਹੂੰ। ਹੂੰ ਹੂੰ।
ਤੇ ਮੈਂ ਉਹਨੂੰ ਪੈਸੇ ਵੀ ਦੇ ਕੇ ਆਈ, ਤੇ ਮੈਂ ਉਹਨੂੰ ਕਿਹਾ ਵੀ ਮੈਂ ਕਿਹਾ ਆਪਣੇ ਸਰ ਲਈ ਅਰਦਾਸ ਕਰੀ, ਤੇ ਫਿਰ ਉਹ ਜਲਦੀ ਜਲਦੀ ਉੱਧਰ ਚਲ ਗਈ, ਉਹਨੂੰ ਕਾਹਲੀ ਸੀਗੀ ਵੀ ਆਪਣੇ ਘਰ ਵਾਲੇ ਨੂੰ ਵੇਖਾਂ ਜਾ ਕੇ।
ਕੀ ਪਤਾ ਕਾਹਲੀ ਸੀ ਕਿ ਉਹਨੂੰ ਇਹ ਸੀ ਕਿ ਸੀ I D ਵੱਲੋਂ ਤੁਹਾਡੇ ਵੀਰ ਜੀ ਆ ਜਿਹੜੇ, ਉਹਦੇ ਕੋਲ ਤੁਸੀਂ ਪਤਾ ਕਰਕੇ ਆਣ ਡੇ।
ਹੂੰ, ਉਹ ਵੀ ਮੈਂ ਦੱਸਿਆ ਉਹਨੂੰ।
ਉਹ ਕੀ ਪਤਾ ਤਾਂ ਹੀ ਛੇਤੀ ਛੇਤੀ ਲਾਗੋਂ ਚੱਲ ਗਈ ਹੋਏ ਕਿ ਕਿਤੇ ਇਹਨਾਂ ਨੂੰ ਪਤਾ ਹੀ ਨਾ ਲੱਗ ਜੇ ਹੁਣ ਮੇਰੀ ਸੱਚਾਈ ਦਾ।
ਹੁਣ ਇਹ ਨਹੀਂ ਨਾ ਪਤਾ।
ਹੂੰ।
ਤੇ ਜਾਂ ਫਿਰ ਮੈਂ ਵੀਰ ਨੂੰ ਇਦਾਂ ਕਹਿੰਨੀ ਆ ਵੀ ਮੈਨੂੰ ਤੇ ਦੱਸਦੀ ਕੁਛ ਨਹੀਂ ਤੇ ਤੁਸੀਂ ਆਪਣੇ ਤਰੀਕੇ ਨਾਲ ਪੁੱਛੋ ਫਿਰ।
ਹਾਂ, ਆਪ ਪੁੱਛ ਲਓ ਤੁਸੀਂ ਭਲਾ ਹਨਾ ਕੀ ਕਹਿੰਦੀ ਹੈ, ਕਿਉਂਕਿ ਉਹਨੂੰ
ਹਾਂ, ਪਰ ਉਹ ਹੁਣ ਇਹ ਨਾ ਕਵੇ ਵੀ ਮੇਰੇ ਤੇ ਅੱਗੇ ਟੈਨਸ਼ਨ ਪਈ ਹੈ ਤੇ ਮੈਡਮ ਨੇ ਹੋਰ ਮੇਰੇ ਵੱਲ ਪੁਲਿਸ ਸੀ I D ਘੱਲਤੀ ਹੈ।
ਤੇ ਪਰ ਜਦੋਂ ਫੋਟੋ ਉਹਦੀ ਪਿੱਛੇ ਆਣ ਡਈ ਆ, ਵੀਡੀਓ 'ਚ ਸਾਰਾ ਪਤਾ ਲੱਗਦਾ ਉਹਨਾਂ ਨੂੰ, ਤੇ ਫਿਰ ਉਹ ਕੋਈ ਰਾਜ ਹੈ ਹੀ ਆ ਜਿਹੜੀ ਪਿੱਛੇ ਪਿੱਛੇ ਆ ਉਹਦੇ।
ਹੂੰ। ਹਾਂ, ਤੇ ਕਹਿੰਦੇ ਵੀ ਨਾਲ ਦੇ ਜਿਹੜੇ ਉਹਨਾਂ ਦੇ ਦੁਕਾਨਾਂ ਦੇ ਨਾਲ ਦੇ ਆ, ਉਹ ਵੀ ਕਹਿੰਦੇ ਕਿ ਉਦਣ ਵਾਹਵਾ ਹੀ ਲੇਟ ਲੇਟ ਹੀ ਇੱਥੋਂ ਨਿਕਲੇ ਸਾਰੇ ਜਾਣੇ।
ਹੂੰ
ਤੇ ਮੈਂ ਕਿਹਾ ਇੰਨੀ ਇੰਨੀ ਲੇਟ ਜਾ ਕੇ ਕੀ ਕਰਨਾ ਸੀਗਾ, ਹਨਾ।
ਹੂੰ ਹੂੰ ਫਿਰ ਕੋਈ ਉਹਨੂੰ ਸਾਰਾ ਪਤਾ ਆ, ਜੇ ਪਿੱਛੇ ਜਾਣ ਡਈ ਨਾ ਗੱਡੀ ਦੇ, ਤੇ ਫਿਰ ਉਹਨੂੰ ਪਤਾ ਹੀ ਆ ਨਾ ਵੀ ਕੌਣ ਵਿੱਚ ਬੈਠਾ ਸੀ, ਕਿੱਥੇ ਗਏ।
ਹੂੰ। ਆਹ ਜਿੱਦਾਂ ਹੁਣ ਮੈਂ ਯਕੀਨ ਨਹੀਂ ਕਰਦੀ ਕਿ ਮਨਜੋਤ ਨਹੀਂ ਕਿਸੇ ਕੁੜੀ ਨਾਲ ਜਾ ਸਕਦਾ। ਤੇ ਹੁਣ ਤੇ ਮੇਰੇ ਦਿਲ ਨੂੰ ਸੱਚੀ ਇਦਾਂ ਘਾਟੀਆਂ ਜਿਹੀਆਂ ਪੈਣ ਡੀਆਂ ਵੀ ਕਾਸ਼ ਕਿਤੇ ਵਾਹਿਗੁਰੂ ਉਹਨੂੰ ਠੀਕ ਹੋਵੇ, ਹਨਾ।
ਹੂੰ
ਮੈਂ ਤੇ ਇਹੋ ਉਡੀਕਣ ਡਈ ਅੱਜ ਨਾ ਆਏ ਕੱਲ੍ਹ ਆਵੇ, ਆਵੇ ਜ਼ਰੂਰ ਘਰ ਨੂੰ ਆਪਣੇ ਨੂੰ।
ਹੂੰ।
ਫਿਰ ਇਦਾਂ ਥੋੜ੍ਹੀ ਜਿਹੀ ਟੈਨਸ਼ਨ ਹੋ ਜਾਂਦੀ ਕਿ ਪਤਾ ਨਹੀਂ ਕਿਤੇ ਅਬੀ ਨਬੀ ਨਾ ਹੋ ਗਈ ਹੋਵੇ, ਜਿਹੜਾ ਕੋਈ ਪਤਾ ਸੋਰੀ ਨਹੀਂ ਲੱਗਣ ਡਿਆ।
ਆਹ, ਅੱਗੇ ਫੋਨ ਵੀ ਨਹੀਂ ਚੱਲਦਾ ਉਹਨਾਂ ਦਾ ਨਾ।
ਹੂੰ। ਬੜੀ ਟੈਨਸ਼ਨ ਹੋ ਜਾਂਦੀ ਇਕੱਲੇ ਇਕੱਲੇ ਬੈਠੇ। ਤੇ ਆਹ ਹੁਣ ਤੁਸੀਂ ਆਏ ਆ ਗੱਲਾਂ ਕਰਨ ਡੇ ਆ, ਜਦੋਂ ਮੈਂ ਇਕੱਲੀ ਬਹਿੰਦੀ ਉਦੋਂ ਤਾਂ ਮੈਨੂੰ ਪਤਾ ਹੀ ਨਹੀਂ ਕਿ ਦਿਮਾਗ 'ਚ ਕਿੱਡੇ ਕਿੱਡੇ ਭੈੜੇ ਖਿਆਲ ਆਉਂਦੇ, ਸੁਪਨੇ ਆ ਤੇ ਉਹ ਵੱਧ ਤੋਂ ਵੱਧ ਭੈੜੇ ਆਉਂਦੇ ਆ ਵੀ ਸੋਚ ਕੇ ਕੰਨਾਂ ਨੂੰ ਹੱਥ ਲੱਗ ਜਾਂਦੇ ਵੀ ਬਾਬਾ ਇਹੋ ਜਿਹਾ ਦਿਨ ਨਾ ਦਿਖਾਈ ਕਿਸੇ ਨੂੰ ਵੀ।
ਹੂੰ ਹੂੰ। ਟੈਨਸ਼ਨ ਹੁੰਦੀ ਰਹਿੰਦੀ ਹੈ ਨਾ ਫਿਰ ਸੋਚ ਸੋਚ ਕੇ। ਤੇ ਤੁਸੀਂ ਇੱਕ ਵਾਰੀ ਸੁੱਖ ਵੱਲ ਜਾ ਕੇ ਨਾ, ਜੇ ਤੁਸੀਂ ਨਹੀਂ ਜਾਣਾ ਤੇ ਵੀਰ ਜੀ ਆਪਣੇ ਨੂੰ ਕਹਿ
ਹੂੰ। ਹਾਂ ਫਿਰ ਮੈਂ ਹਾਂ ਵੀਰ ਜੀ ਨੂੰ ਭੇਜਦੀ ਕਿਉਂਕਿ ਮੇਰੇ ਗਿਆ ਕੋਈ ਫਾਇਦਾ ਨਹੀਂ ਹੈਗਾ।
ਆ, ਤੁਹਾਨੂੰ ਅੱਗੇ ਵੀ ਨਹੀਂ ਉਹਨੇ ਸੱਚ ਦੱਸਿਆ।
ਨਾ ਦੱਸਿਆ ਹੀ ਨਹੀਂ ਕੁਛ, ਮੂੰਹ ਸਿਰ ਹੀ ਨਹੀਂ ਫੜਾਉਂਦੀ ਗੱਲ ਦਾ।
ਹੂੰ।
ਹੂੰ। ਇਹ ਜ਼ਰੂਰ ਆ, ਹੁਣ ਫਿਰ ਮੈਂ ਵੀਰ ਜੀ ਨਾਲ ਗੱਲ ਕਰਦੀ ਆ, ਫਿਰ ਉਹੀ ਕਰਨਗੇ ਕੁਛ ਨਾ ਕੁਛ ਹੱਲ।
ਹਾਂ, ਆ ਵੀ ਕਿਉਂਕਿ ਜੇ ਉਹਨੂੰ ਇਹ ਪਤਾ ਸੀ ਕਿ ਜਨਾਨੀ ਨਾਲ ਗਿਆ ਤੇ ਫਿਰ ਸਾਰਾ ਹੀ ਉਹਨੂੰ ਪਤਾ ਆ।
ਹਾਂ।
ਉਹਦੇ ਕੋਈ ਪਤਾ ਲੱਗਣਾ ਹੁਣ ਤੁਹਾਨੂੰ ਸਾਰੀ ਸੱਚਾਈ ਦਾ।
ਪਤਾ ਤੇ ਜ਼ਰੂਰ ਹੋਊਗਾ ਹਨਾ, ਹੁਣ ਅੱਗੇ ਜਿੱਦਾਂ ਗੱਡੀ ਜਾਣ ਦੀ ਪਤਾ ਤੇ ਹੋ ਲੱਗੂਗਾ ਨਾ ਕਿ ਵਿੱਚ ਕੌਣ ਬੈਠਾ ਆ ਹਨਾ।
ਹੂੰ ਹੂੰ। ਹਾਂ, ਕਿ ਜਨਾਨੀ ਬੈਠੀ ਆ, ਨਾਲ ਜਨਾਨੀ ਬੈਠੀ ਆ ਨਾ ਕੌਣ ਬੈਠਾ ਹੋਰ, ਪਤਾ ਉਹਦੇ ਕੋਲ ਲੱਗੇਗਾ।
ਹੂੰ। ਹਾਂ, ਮੈਂ ਹੁਣੇ ਫਿਰ ਫੋਨ ਕਰਦੀ ਆ ਵੀਰ ਜੀ ਨੂੰ, ਤੇ ਜਿੰਨੀ ਛੇਤੀ ਹੋਵੇ ਉਨੀ ਛੇਤੀ ਪਤਾ ਲੱਗੇ।
ਹਾਂਜੀ। ਹਾਂਜੀ, ਤੁਸੀਂ ਕਰਕੇ ਫੋਨ ਨਾ ਤੇ ਪ- ਉਹਨਾਂ ਨੂੰ ਦੱਸ ਦਿਓ ਵੀ ਇਹ ਸੁੱਖ ਉਹਨਾਂ ਦੇ ਉੱਥੋਂ ਹੀ ਆਫਿਸ ਵਿੱਚੋਂ ਹੀ ਆ ਹਨਾ, ਸਟਾਫ ਦੇ, ਤੇ ਤੁਸੀਂ ਇਹ ਪਤਾ ਕਰ ਲਓ ਤੇ ਉਹਨਾਂ ਨੂੰ ਦੱਸ ਦਿਓ।
ਹੂੰ। ਹਾਂਜੀ। ਹਾਂਜੀ।
ਆਪੇ ਸੁੱਖ ਦੀ ਸੱਚਾਈ ਕੋਈ ਤੇ ਹੈ ਹੀ ਆ ਨਾ ਜਿਹੜਾ ਉਹਨਾਂ ਨੇ ਫੋਟੋਆਂ ਦਿੱਤੀਆਂ ਤੁਹਾਨੂੰ।
ਹਾਂ ਜ਼ਰੂਰ। ਹਾਂਜੀ, ਕੁਛ ਨਾ ਕੁਛ ਤੇ ਹੈਗਾ ਹੀ ਆ ਫਿਰ।
ਹੂੰ ਹੂੰ।
ਹੁਣ ਮੈਂ ਆਪਣੇ ਵੱਲੋਂ ਉਹਨੂੰ ਚੰਗੀ ਸਮਝੀ ਜਾਵਾਂ, ਹੁਣ ਜਦੋਂ ਬੰਦਾ ਮੁਸੀਬਤ 'ਚ ਘਿਰਿਆ ਉਹਦੇ ਲਈ ਸਾਰੇ ਹੀ ਚੋਰ ਆ ਫਿਰ।
ਸਾਰੇ ਚੋਰ ਆ।
ਹੂੰ। ਕੋਈ ਨਹੀਂ, ਮੈਂ ਫਿਰ ਫੋਨ ਕਰਦੀ।
ਕਰ ਲਓ, ਕੋਈ ਨਹੀਂ, ਤੁਸੀਂ ਕਰ ਲਓ।
ਹਾਂਜੀ।
ਹਾਂ, ਤੇ ਗੁਰਵਰ ਉੱਠੇਗਾ ਤੇ ਕੋਈ ਨਹੀਂ ਉੱਧਰ ਭੇਜ ਦਿਓ।
ਹਾਂ ਹਾਂਜੀ ਠੀਕ ਆ, ਮੈਂ ਭੇਜਦੀ ਫਿਰ।
ਹਾਂ, ਚਲੋ ਠੀਕ ਆ ਫਿਰ।
ਚੰਗਾ।
ਹਾਂਜੀ। ਚਲੋ ਠੀਕ ਆ ਮੰਮਾ, ਫਿਰ ਤੁਰ ਪਿਓ ਤੁਸੀਂ। ਹਾਂਜੀ ਹਾਂਜੀ, ਨਹੀਂ ਆ ਜਾਓ ਟਾਈਮ ਨਾਲ, ਹਨੇਰਾ ਨਾ ਨਾ ਕਰਿਓ ਫਿਰ। ਠੀਕ ਆ। ਚਲੋ ਠੀਕ ਜੀ।
ਸਮਰੀਤ।
ਹਾਂਜੀ।
ਪੁੱਤ, ਕੀ ਹੋਇਆ ਵਾ? ਮੂੰਹ ਕਾਹਤੋਂ ਲਮਕਾ ਕੇ ਬੈਠੀ ਆ?
ਪਾਪਾ ਨੇ ਕਦੋਂ ਆਉਣਾ ਵਾ?
ਲੈ, ਪਾਪਾ ਨੇ ਨਾ ਸਵੇਰੇ ਆ ਜਾਣਾ। ਹੁਣੇ ਤੇਰੀ ਨਾਨੀ ਦਾ ਫੋਨ ਆਉਣ ਡਿਆ ਸੀ ਤੇ ਕਹਿੰਦੀ ਮੈਂ ਡਾਕਟਰਾਂ ਨਾਲ ਸਾਰੀ ਗੱਲ ਕਰ ਲਈ ਆ ਤੇ ਸਵੇਰੇ ਛੁੱਟੀ ਮਿਲ ਜਾਣੀ, ਸਵੇਰੇ ਆ ਜਾਣਾ ਤੇਰੇ ਪਾਪਾ ਨੇ।
ਸੱਚੀ?
ਹਾਂ, ਸੱਚੀ, ਸਵੇਰੇ ਆ ਜਾਣਾ ਵਾ।
ਫਿਰ ਮੈਂ ਖੇਡਾਂਗੀ ਉਹਨਾਂ ਨਾਲ।
ਹਾਂ, ਖੇਡਣਾ ਤਾਂ ਨਹੀਂ ਜੋਗੇ ਹਜੇ ਤੇਰੇ ਪਾਪਾ, ਤੈਨੂੰ ਪਤਾ ਨਾ ਲੱਤ ਤੇ ਸੱਟ ਲੱਗੀ ਆ ਤੇ ਜੇ ਉਹਨਾਂ ਨੇ ਰੈਸਟ ਕਰਨੀ ਆ। ਤੇ ਮੇਰੀ ਗੱਲ ਸੁਣ, ਤੂੰ ਇਦਾਂ ਨਾ ਮੂੰਹ ਨਾ ਨਾ ਲਮਕਾ ਕੇ ਬਹਿ, ਉਦਾਸ ਜੀ ਨਾ ਹੋ, ਹੱਸਦੀ ਸੋਹਣੀ ਲੱਗਦੀ ਮੇਰੀ ਧੀ, ਹੱਸ ਏਦਾਂ। ਕੀ ਲੈਣਾ ਸੀ?
ਠੀਕ। ਹੂੰ।
ਚੀਜ਼ੀ ਖਾਣੀ ਆ? ਚੱਲ ਮੈਂ ਪੈਸੇ ਦਿੰਨੀ ਆ ਤੇ ਆਪਣੀ ਫਰੈਂਡ ਜਿਹੜੀ ਤੇਰੀ ਪਵਨ ਆ ਨਾ, ਉਹਦੇ ਨਾਲ ਚੱਲ ਜਾ, ਜਾ ਕੇ ਚੀਜ਼ੀ ਲੈ ਆਈ।
ਠੀਕ ਆ।
ਠੀਕ ਆ? ਤੇ ਫਿਰ ਏਦਾਂ ਦਾ ਮੂੰਹ ਨਹੀਂ ਬਣਾ ਕੇ ਬਹਿਣਾ, ਠੀਕ ਹੈ? ਹਾਂ, ਚੱਲ ਮੈਂ ਤੈਨੂੰ ਪੈਸੇ ਦਿੰਨੀ ਆ, ਚੱਲ ਆ ਮੈਂ ਤੈਨੂੰ ਅੰਦਰੋਂ ਪੈਸੇ ਦੇਵਾਂ।
ਵੀਰ ਜੀ, ਤੁਸੀਂ ਤੇ ਮੈਨੂੰ ਫੇਰ ਸੁੱਖ ਦੇ ਘਰ ਵੱਲ ਲੈ ਆਏ ਤੇ ਤੁਸੀਂ ਕਹਿਣ ਡੇ ਕਿ ਮਨਜੋਤ ਕਿੱਥੇ ਆ, ਅੱਜ ਰਾਜ਼ ਸਾਰੇ ਖੁੱਲ ਜਾਣੇ ਆ।
ਆਦਾ ਸਾਰੇ ਰਾਜ ਇੱਥੇ ਖੁੱਲਣੇ ਆ, ਸੁੱਖ ਦੇ ਘਰ ਹੀ ਖੁੱਲਣੇ ਆ।
ਸੁੱਖ ਕੋ ਤਾਂ ਮੈਂ ਕਿੰਨੀ ਵਾਰੀ ਪੁੱਛ ਲਿਆ, ਮੈਂ ਤੇ ਬਾਰ-ਬਾਰ ਦੱਸ ਕੇ ਤੁਹਾਨੂੰ ਥੱਕ ਗਈ ਆ।
ਉਹਨੇ ਤੈਨੂੰ ਨਹੀਂ ਨਾ ਦੱਸਣਾ, ਜੋ ਅਸੀਂ ਉਹਨੂੰ ਪੁੱਛਣਾ ਆਪੇ ਦੱਸੂਗੀ ਉਹ।
ਇੱਧਰ ਨੂੰ ਆਦਾ ਘਰ ਵੀਰ।
ਅੱਛਾ, ਇੱਧਰ ਨੂੰ ਆ?
ਤੈਨੂੰ ਜੇ
ਹਾਂਜੀ।
ਠੀਕ ਆ।
ਜੇ ਉਹਨੂੰ ਨਹੀਂ ਪਤਾ ਤੇ ਗੱਡੀ ਦੇ ਮਰਮਾ ਮੋਵੜ ਤੇ ਇਸੇ ਕੰਮ ਤੇ ਗਈ ਆ।
ਆਹ।
ਸਾਰਾ ਕੁਝ ਉਹਦੇ ਕੋਈ ਪਤਾ ਚੱਲਣਾ ਜੇ।
ਅਸੀਂ ਤਾਂ ਜਿੰਨੀ ਇਨਕੁਆਰੀ ਕੀਤੀ ਸਾਹਬ ਖਾਨ ਤੋਂ, ਉਹੀ ਮ- ਮਗਰ ਮਗਰ ਜਾਂਦੀ ਰਹੀ ਮੋਪੜ ਦੇ।
ਸੂਈ ਸਾਰੀ ਭਾਜੀ ਉੱਤੇ ਘੁੰਮਦੀ ਆ।
ਬਿਲਕੁਲ ਬਿਲਕੁਲ।
ਦੀਦੀ, ਤੁਸੀਂ ਯਕੀਨ ਨਹੀਂ ਕਰਦੇ, ਇੱਥੋਂ ਨਿਕਲਣਾ ਸਭ ਕੁਝ ਅੱਜ।
ਚਲੋ ਵੇਖਦੇ ਆ, ਪਰ ਮੈਨੂੰ ਤਾਂ ਨਹੀਂ ਲੱਗਦਾ।
ਅੱਛਾ, ਆਹ ਘਰ ਉਹਦਾ ਸੁੱਖ ਦਾ?
ਨਹੀਂ ਨਹੀਂ,
ਹਾਂਜੀ, ਆ ਅਗਲਾ ਘਰ ਜੇ।
ਇਹਨਾਂ ਚੋਂ ਹੀ ਨਿਕਲਣਾ ਸਭ ਕੁਝ।
ਸਭ
ਗੱਡੀ ਦੇ ਮਰਮਰ ਇਹਨਾਂ ਦੀ ਮੋਬੜੀ ਗਈ ਆ, ਇਹਨਾਂ ਚੋਂ ਨਿਕਲਣਾ ਸਾਰਾ ਕੁਝ।
ਉਹੀ ਲੱਗ ਉਹੀ ਮੋਪੜੀ ਉਹ। ਆਹ ਲੈ ਡੱਬਾ,
ਇਹ ਕਾਹਦਾ?
ਇਹਦੇ ਵਿੱਚੋਂ ਹੀ ਸਭ ਕੁਝ ਨਿਕਲਣਾ ਅੱਜ।
ਇਹਦੇ ਚੋਂ?
ਹਾਂ, ਜਿੰਨੇ ਵੀ ਰਾਜ ਆ ਸਾਰੇ ਡੱਬੇ ਦੇ ਵਿੱਚ ਹੀ ਆ।
ਚਲੋ ਵੇਖਦੇ ਆ ਫਿਰ।
ਤੇ ਸੁੱਖ ਦੇ ਘਰੋਂ ਸੁੱਖ ਕੋਈ ਨਿਕਲਣਾ ਹੀ ਸਭ ਕੁਝ, ਵੇਖੀ ਸਹੀ।
ਇਹ ਚੋਂ ਹੀ ਪਰਤਾਂ ਖੋਲਣੀਆਂ ਸਾਰੀਆਂ।
ਵੇਖ ਜਵਾਨ, ਮੋਪੜ ਤੇ ਇਹੋ ਹੀ ਉਹ,
ਇਹੋ ਹੀ ਹੈ ਸਰ, ਜਿਹੜਾ ਨੰਬਰ ਵੇਖਿਆ ਨਾ ਉਹਦੇ ਕੈਮਰੇ 'ਚ, ਉਹੀ ਹੈ।
ਇਹੀ ਨੰਬਰ ਹੀ ਉਹ ਪੀ ਪੀ ਜ਼ੀਰੋ ਛੇ। ਹੂੰ। ਤੇ ਉਹ ਲੈ ਲੈ ਜਾਂਦੀ ਜਾਓ।
ਹੂੰ।
ਮੈਂ ਇਹੋ ਮੋਪੜੀ ਮਗਰ ਮਗਰ
ਹਾਂਜੀ,
ਤੇ ਉੱਤੇ ਸੁੱਖ।
ਇਹੋ ਹੀ ਹੈ ਸਰ, ਬਣ ਗਈ ਗੱਲ।
ਆਹ।
ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੰਕਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬੜੀ ਕਿਊਟ ਕੁੜੀ ਹੈ, ਇਹ ਕੌਣ ਆ?
ਇਹ ਸੁੱਖ ਦੀ ਬੇਟੀ ਆ।
ਅੱਛਾ,
ਹਾਂਜੀ।
ਜਾਓ ਬੇਟਾ, ਆਪਣੀ ਮੰਮਾ ਨੂੰ ਬੁਲਾਓ।
ਮੰਮਾ।
ਇਹ ਤੋਂ ਤਾਂ ਪਤਾ ਨਹੀਂ ਕੁਛ ਵੀ ਲੱਗਣਾ ਹੈ, ਨਹੀਂ ਉਹਨੂੰ ਪਤਾ ਕੁਛ ਵੀ।
ਮੰਮਾ
ਤੂੰ ਹੌਸਲਾ ਰੱਖ,
ਹੌਸਲਾ ਕਰੋ ਤੁਸੀਂ।
ਬਾਹਰ ਆਏ ਤੇ ਮੈਮ ਆਏ।
ਹੌਸਲਾ ਰੱਖ ਵੀ ਸਭ ਕੁਝ ਇਹਦੇ ਵਿੱਚ ਵਾ, ਇਹਦੇ ਵਿੱਚ। ਸਮਝ ਲਾ ਮਨੋ ਮਨਜੋਤ ਲੱਭ ਪਿਆ ਇਹ ਡੱਬੇ ਵਿੱਚ।
ਮੈਮ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਹੀ ਹੈ ਸੁੱਖ।
ਹਾਂਜੀ।
ਚਲੋ ਬਹਿ ਕੇ ਗੱਲ ਕਰਦੇ ਫਿਰ ਇਹਨਾਂ ਨਾਲ।
ਚਲੋ।
ਮੈਡਮ ਇਹ
ਇਹ ਮੇਰੇ ਬ੍ਰਦਰ ਆ।
ਅੱਛਾ ਅੱਛਾ, ਚਲੋ ਠੀਕ ਆ, ਜਾਓ।
ਹਾਂਜੀ।
ਚਲੋ ਮੈਮ ਬੈਠੋ ਤੁਸੀਂ, ਮੈਂ ਅੰਦਰੋਂ ਚੇਅਰ ਲੈ ਕੇ ਆਉਂਦੀ ਆ।
ਪਰ ਪਾਪਾ ਤੇਰੇ ਕਿੱਥੇ?
ਪਾਪਾ ਦੇ ਨਾ ਗੋਡੇ ਤੇ ਸੱਟ ਲੱਗੀ ਆ।
ਕਿੱਦਾਂ ਸੱਟ ਲੱਗ ਗਈ ਉਹਦੇ?
ਉਹ ਨਾ ਬੁਲਟ ਲੈ ਕੇ ਗਏ ਕਿੱਦਾਂ ਤੇ ਉਹ ਡਿੱਗ ਗਏ ਫਿਰ।
ਤੇ ਪਾਪਾ ਦਾ ਨਾਂ ਕੀ ਆ?
ਰਮਨਜੀਤ ਸਿੰਘ।
ਅੱਛਾ, ਤੇ ਕਿੱਥੇ ਆ ਹੁਣ ਉਹ? ਜੇ ਸੱਟ ਲੱਗੀ ਤੇ ਕਿੱਥੇ, ਘਰੇ ਆ ਕਿ ਬਾਹਰ ਆ ਕਿਤੇ?
ਉਹ ਹਸਪੀਟਲ ਚ ਆ।
ਕਿਹੜੇ ਹਸ
ਇੰਨੀ ਭਾਵੇਂ ਮੈਨੂੰ ਸਜ਼ਾ ਉੱਥੇ ਉਹਦੇ ਕਤਲ ਦੀ ਨਾ ਪਵੇ ਤੇ ਜਿੰਨੀ ਇਹਨੇ ਮੈਨੂੰ ਪੁੱਛ ਪੁੱਛ ਪਾ ਛੜੀ ਆ, ਪੁੱਛ ਗਿੱਛ ਹੀ ਨਹੀਂ ਇਹਦੀ ਮੁੱਕਦੀ। ਮੇਰਾ ਤਾਂ ਇਰਾਦਾ ਪੁਲਿਸ ਨੂੰ ਦੱਸਦਾ, ਫਾਹ ਹੀ ਮੁਕਾਵਾਂ, ਉਹ ਵੀ ਨਾ ਭਾਵੇਂ ਪੁੱਛੇ, ਉਹ ਵੀ ਭਾਵੇਂ ਗੱਲ ਨਿਬੇੜ ਦੇ। ਸਿਆਪਾ ਖਾਨਾ ਵੀ ਬੰਦਾ ਪੁੱਛੇ, ਤੁਰਨ ਲੱਗੀ ਘਰੋਂ ਮੈਨੂੰ ਫੋਨ ਕਰ ਦੇ, ਜਦੋਂ ਸਿਰ ਤੇ ਹੀ ਆ ਗਈ ਆ ਉਦੋਂ ਆਣ ਕੇ ਤੇ ਦੱਸਦਾ ਵੀ ਆ ਮੇਰੇ ਭਰਾ ਵਾ ਨਾਲ।
ਉਹਦੇ ਸਤੀ ਤੀ।
ਪਤਾ ਨਹੀਂ ਹੁਣ ਦੁੱਧ ਵੀ ਹੈਗਾ ਕਿ ਨਹੀਂ। ਮੈਂ ਅੱਜ ਹਸਪੀਟਲ ਨਹੀਂ ਗਈ ਵੀ ਰੈਸਟ ਕਰਦੀ ਆ, ਦੇ ਹੋਰ ਦਿਮਾਗ ਖਰਾਬ ਕਰਨ ਨੂੰ ਆ ਗਈ ਆ ਮੇਰਾ ਵਾਧੂ ਦਾ।
ਅੱਛਾ
ਕਿਹੜੇ ਹਸਪੀਟਲ?
ਇਹ ਮੈਨੂੰ ਨਹੀਂ ਪਤਾ, ਮੈਂ ਨੀ ਇਹਨਾਂ ਗੱਲਾਂ ਵੱਲ ਧਿਆਨ ਦਿੰਦੀ।
ਅੱਛਾ, ਚਲੋ ਲੱਗ ਜੂ ਪਤਾ। ਕਿਹੜੇ ਹਸਪੀਟਲ ਭਲਾ ਇਹ, ਪਤਾ ਤੈਨੂੰ?
ਉਹ ਸਰਕਾਰੀ ਹਸਪੀਟਲ ਆ ਹਰਚੋਵਾਲ।
ਅੱਛਾ
ਹਾਂ, ਉਹ ਐਵੇਂ ਡਰ ਜੂਗੀ ਵੀ ਮੇਰੇ ਕੋਲ ਇੰਨਾ ਗੱਲਾਂ ਪੁੱਛੀ ਜਾਂਦੇ ਆ।
ਅੱਛਾ।
ਆ ਲਓ ਪਾਣੀ।
ਮੇਰਾ ਮਨਪ੍ਰੀਤ ਤੂੰ ਵੀ
ਪਾਣੀ ਲੈ ਕੇ ਆਵਾਂ ਮੈਂ?
ਨਹੀਂ।
ਨਹੀਂ ਨਹੀਂ, ਪਾਣੀ ਪੀ ਕੇ ਆਏ।
ਪਾਣੀ ਨਹੀਂ ਪੀਣਾ, ਉੱਦਾਂ ਹੀ ਠੰਡ ਬੜੀ ਆ।
ਬੈਠ ਜਾ ਸੰਦੀਪ।
ਬਹਿ ਜਾਓ ਤੁਸੀਂ, ਬਹਿ ਜਾਓ, ਇੱਧਰ ਆ ਜਾਓ, ਇੱਥੇ ਲੱਗ ਗਿਆ।
ਹਾਂਜੀ ਕੋਈ ਗੱਲ ਨਹੀਂ।
ਸਰ ਬਕਾਉਣੀ ਔਖੀ ਆ ਥੋੜੀ, ਚਲਾਕ ਆ ਬਹੁਤ ਜਨਾਨੀ।
ਕੋਈ ਨਹੀਂ, ਚਲਾ ਕੇ ਤੇ ਵੇਖੀ ਸਹੀ ਬਕਦੀ ਕਿੱਦਾਂ ਇਹ।
ਦੇਖ ਲਓ।
ਮੈਂ ਨਾ ਵੇਖੀ ਸਹੀ, ਕੰਧਾਂ ਵੀ ਬੋਲਣਗੀਆਂ।
ਠੀਕ ਜੀ।
ਆ ਚੱਲ ਮਨਪ੍ਰੀਤ, ਫੜਾ ਡੱਬਾ ਸੁੱਖ ਨੂੰ ਫਿਰ।
ਕਾਹਦਾ ਮੈਡਮ ਇਹ ਡੱਬਾ?
ਦੱਸੋ। ਮਨਜੋਤ ਲੱਭ ਪਿਆ।
ਦੱਸੋ ਇਹਨਾਂ ਨੂੰ ਕਾਹਦਾ ਵਾ ਮੰਨਾ ਮਨਜੋਤ ਦਾ।
ਮਨਜੋਤ ਲੱਭ ਪਏ ਆ।
ਮਨਜੋ ਅਹ ਮਨਜੋਤ ਕਿੱਦਾਂ ਲੱਭ ਸਕਦੇ ਹੋ?
ਮਨਜੋਤ ਲੱਭ ਗਏ ਆ, ਘਰ ਆ ਗਏ ਆ।
ਆ ਗਏ ਘਰੇ, ਆ ਗਏ ਉਹ ਤੇ ਉਹ ਤੇ ਘਰ ਆ ਗਏ।
ਉਹ ਕਿੱਦਾਂ ਮੈਮ ਘਰ ਆ ਸਕਦੇ ਆ?
ਲੈ ਤਾਂ ਇਹਦੇ ਤੋਂ ਡੱਬਾ ਦੇਣਾ ਅਸੀਂ।
ਤਾਂ ਇਹ ਤਾਂ ਤੁਹਾਨੂੰ ਡੱਬਾ ਦੇਣਾ ਏ।
ਹਾਂ ਪਾ ਵੇਖੀ ਇਹਦੇ ਹੁਣ ਧਿਆਨ ਰੱਖੀ ਪੂਰਾ।
ਬਦਲ ਗਿਆ।
ਕਦੋਂ ਦੇ ਆਏ ਮੈਡਮ?
ਇਹ ਕੱਲ ਦੇ ਆਏ ਆ।
ਇਹੋ ਹੀ ਹੈ ਸਰ ਚੋਰ।
ਕੱਲ ਰਾਤ ਨੂੰ ਹੀ ਆ ਗਏ ਸੀਗੇ ਉਹ ਘਰ।
ਮੈਂ ਨਾ ਉਹਦਾ ਰੰਗ ਉੱਡ ਗਿਆ ਉਹਦਾ ਫੇਰ।
ਰੰਗ ਉੱਡ ਗਏ।
ਹੂੰ।
ਇਹੋ ਹੀ।
ਇੱਦਾਂ ਕਿੱਦਾਂ ਹੋ ਸਕਦਾ ਮੈਡਮ ਉਹ ਆ ਗਏ ਘਰ?
ਉਹਨਾਂ ਨੇ ਘਰ ਹੀ ਆਉਣਾ ਸੀਗਾ, ਜਾਣਾ ਕਿੱਥੇ ਸੀਗਾ?
ਕੁਛ ਕਿਹਾ ਉਹਨਾਂ ਨੇ ਆ ਕੇ?
ਨਹੀਂ ਅਜੇ।
ਮੈਂ ਪਾਣੀ ਪੀ ਕੇ ਆਉਂਦੀ ਮੈਡਮ, ਤੁਹਾਡੇ ਲਈ ਵੀ ਲੈ ਕੇ ਆਉਂਦੀ। ਮੈਂ ਆ ਗਈ ਜੀ, ਪਾਣੀ ਲੈ ਕੇ ਆਉਂਦੀ ਮੈਂ।
ਦੇਖਿਆ ਜੇ ਚਿਹਰੇ ਦਾ ਰੰਗ ਰੂਪ ਉੱਡ ਗਿਆ ਜੀ ਇਹਦਾ।
ਇਹ ਤੇ ਏਦਾਂ ਕਰਨ ਡਈ ਆ ਜਿੱਦਾਂ ਉਹਨਾਂ ਨੂੰ ਲੱਭਣਾ ਹੀ ਨਹੀਂ ਹੁੰਦਾ।
ਇਹਦੇ ਬਾਰੇ ਤੇ ਇਹੋ ਹੀ ਹੋਊ ਨਾ ਵੀ ਲੱਭਣਾ ਨਹੀਂ, ਪਰ ਪੁਲਿਸ ਦੇ ਹੱਥਾਂ ਤੋਂ ਕੋਈ ਬਚ ਸਕਦਾ?
ਦੇਖੋ ਨਾ ਉਹਦੇ ਰੰਗ ਹੀ ਉੱਡ ਗਿਆ।
ਹਾਂਜੀ।
ਸਾਰਾ ਕੁਝ ਇੱਥੇ ਆਣ ਕੇ ਟਿਕਦਾ। ਇਹਦੀ ਨੋਟ, ਇਹਦਾ ਹੀ ਸਾਰਾ ਕੰਮ।
ਮੈਨੂੰ ਲੱਗਦਾ ਇਹਨਾਂ ਨੇ ਬਾਹਰ ਹੀ ਨਹੀਂ ਆਉਣਾ।
ਹੂੰ ਨਹੀਂ ਹੈ, ਇਹਦਾ ਹੀ ਕੰਮ।
ਮੈਨੂੰ ਲੱਗਦਾ ਇਹਨੇ ਬਾਹਰ ਹੀ ਨਹੀਂ ਆਉਣਾ।
ਹਾਏ, ਇੱਦਾਂ ਕਿੱਦਾਂ ਹੋ ਸਕਦਾ ਵਾ? ਮੈਡਮ ਆਂਦੇ ਰਾਤ ਦਾ ਹੀ ਆ ਗਿਆ ਵਾ ਘਰ। ਸਰ ਨੇ ਕੁਛ ਦੱਸਿਆ ਤਾਂ ਨਹੀਂ ਹੋਊਗਾ? ਹਾਏ, ਮੇਰਾ ਤੇ ਸਰੀਰ ਕੰਬੀ ਜਾਣ ਡਿਆ ਵਾ। ਜੇ ਮੈਡਮ ਨੇ ਮੈਨੂੰ ਕੰਬਦਿਆਂ ਇੱਦਾਂ ਵੇਖ ਲਿਆ, ਉਹਨਾਂ ਨੂੰ ਤਾਂ ਸਾਰਾ ਸ਼ੱਕ ਮੇਰੇ ਤੇ ਹੋ ਜਾਣਾ। ਹੁਣ ਮੈਂ ਕੀ ਕਰਾਂ? ਮੈਨੂੰ ਲੱਗਦਾ ਸੀ ਆਪਾਂ ਫਸ ਜਾਣਾ, ਉਹੀ ਗੱਲ ਹੋਈ। ਹਾਏ ਪਰਮਾਤਮਾ, ਹੁਣ ਮੈਂ ਕੀ ਕਰਾਂ? ਇਹ ਤੇ ਸਮਝ ਨਹੀਂ ਆਉਣ ਡਈ, ਕੋਈ ਚਾਰਾ ਵੀ ਨਹੀਂ ਦਿਖਣ ਡਿਆ ਮੈਨੂੰ। ਮੈਂ ਭੱਜਾਂ ਕਿੱਧਰ ਨੂੰ? ਹਾਏ, ਮੇਰੀਆਂ ਤਾਂ ਲੱਤਾਂ ਵੀ ਕੰਬੀ ਜਾਣ ਡਈਆਂ ਵਾ। ਹਾਂ, ਮੈਨੂੰ ਮਰਾਉਣਾ ਹੀ ਇੰਨਾ ਨਹੀਂ ਹੁਣ। ਮਰ ਗਈ ਸਮਝ ਲਓ ਅੱਜ ਮੈਂ, ਅੱਜ ਨਹੀਂ ਮੈਂ ਬਚਦੀ। ਹਾਏ, ਪਤਾ ਨਹੀਂ ਕੀ ਪਤਾ ਲੱਗ ਗਿਆ ਹੋਣਾ, ਉਹ ਬਚ ਕਿੱਦਾਂ ਗਿਆ? ਉਹਨੂੰ ਤੇ ਆਪਾਂ ਮਾਰ ਆਏ ਸੀ। ਹਾਏ, ਬਾਹਰ ਕੀ ਕਰਨ ਜਾਵਾਂ ਹੁਣ ਮੈਂ? ਹਾਏ, ਉਹਦੇ ਆਪਸ ਵਿੱਚ ਬੈਠੇ ਗੱਲਾਂ ਕਰਨ ਡਏ ਆ, ਪਤਾ ਨਹੀਂ ਕੀ ਪਤਾ ਲੱਗਾ ਹੋਣਾ ਤੇ ਕੀ ਪੁੱਛਣ ਆਏ ਮੈਨੂੰ। ਮੈਂ ਨਹੀਂ ਬਾਹਰ ਜਾਣਾ, ਬਾਹਰ ਗਈ ਤੇ ਮੈਂ ਪੱਕਾ ਫਸ ਜਾਣਾ ਹੁਣ।
ਮੇਰੇ ਲਈ ਕੁੱਖ ਨਹੀਂ ਲੈ ਕੇ ਆਏ?
ਪੁੱਤ ਲਿਆਂਦਾ ਨਾ ਤੇਰੇ ਲਈ ਉਹ ਡੱਬਾ, ਜਾ ਖਾ ਜਾ ਕੇ ਉਹ ਚੋਂ।
ਠੀਕ ਆ।
ਹਾਂ ਜਾਓ।
ਸੁੱਖ ਗਈ, ਬਾਹਰ ਨਹੀਂ ਆਈ, ਜਾਂ ਪਤਾ ਕਰ ਕੀ ਆ।
ਕਰੋ ਪਤਾ ਜਾ ਕੇ, ਪਰ ਸ਼ੱਕ ਨਾ ਹੋਵੇ ਵੀ ਅਸੀਂ ਸੀ I D ਤੇ।
ਬਾਕੀ ਇੱਕ ਗੱਲ ਹੈਗੀ ਆ, ਲੱਗ ਗਿਆ ਨਾ ਪਤਾ? ਅੱਗੇ ਵੀ ਤੂੰ ਆਉਂਦੇ ਤੇ ਅੱਜ ਆਈ ਤੇ ਕੀ ਕੋ ਲੱਗਾ ਫਰਕ ਉਹਦਾ?
ਕੀ ਫਰਕ ਲੱਗਾ ਤੁਹਾਨੂੰ ਅੱਗੇ ਆਉਣ 'ਚ ਤੇ ਹੁਣ ਆਉਣ 'ਚ?
ਅੱਗੇ ਤੇ ਮੈਨੂੰ ਇਹ ਗਾਲਾਂ ਕੱਢ ਕੇ ਘਰੋਂ ਹੀ ਭਜਾ ਦਿੰਦੇ ਹੁੰਦੇ ਸੀਗੇ, ਤੇ ਅੱਜ ਉਹ ਘਬਰਾ ਹੀ ਗਈ ਕਿ ਜਿੱਦਾਂ ਪਤਾ ਨਹੀਂ ਕੀ ਉਹਨੂੰ।
ਉਹਦੇ ਹੱਥ ਕੰਬਦੇ ਵੇਖੇ ਡੱਬਾ ਫੜਦੇ ਆ।
ਉਹ ਤਾਂ ਹੈ। ਜਦੋਂ ਹੁਣ ਤੁਸੀਂ ਜਾਓਗੇ, ਉਹਨਾਂ ਨੂੰ ਪਤਾ ਨਾ ਲੱਗੇ, ਸ਼ੱਕ ਨਾ ਪਵੇ ਵੀ ਅਸੀਂ ਕਾਹਤੋਂ ਆਏ ਹਾਂ।
ਉਹ ਦੱਸਣਾ ਨਹੀਂ ਹੈਗਾ। ਜੋ ਕੀਤਾ ਇਹਨੇ ਕੀਤਾ ਸਭ ਕੁਝ।
ਪਤਾ ਲੱਗ ਗਿਆ ਸਾਰਾ ਕੁਝ,
ਆਪਾਂ ਲੇਡੀ ਪੁਲਿਸ ਲਿਆਵਾਂਗੇ, ਅਰੈਸਟ ਕਰਕੇ ਖੜਾਂਗੇ, ਥਾਣੇ ਜਾ ਕੇ ਇਨਵੈਸਟੀਗੇਟ ਕਰਾਂਗੇ ਇਹਦੀ।
ਕਿਉਂਕਿ ਜੇ ਅੱਜ ਪਤਾ ਲੱਗ ਗਿਆ ਤੇ ਇਹ ਅਗਾਂਹ ਪਿਛਾਂਹ ਹੋ ਸਕਦੀ ਹੈ।
ਗਾਂਹ ਹੋ ਸਕਦੀ ਹੈ।
ਠੀਕ।
ਤੁਸੀਂ ਇਸ ਹਿਸਾਬ ਨਾਲ ਕਰੋ ਵੀ ਜਾ ਕੇ ਉਹਨਾਂ ਨੂੰ ਪਤਾ ਨਾ ਲੱਗੇ ਵੀ ਅਸੀਂ ਕੌਣ ਵਾ, ਤੇ ਲੇਡੀ ਪੁਲਿਸ ਆਊ ਤਾਂ ਆਪੇ ਬਗਾਊ ਸਾਰਾ ਕੁਛ, ਕਿਉਂਕਿ
ਆ ਜਾ ਕੇ ਆ ਬਕਾਊ।
ਠੀਕ।
ਸਾਰਾ ਕੰਮ ਇਹਨੇ ਕੀਤਾ ਵਾ।
ਹਾਂਜੀ।
ਉਦੋਂ ਦੇ ਹਾਵ ਭਾਵ ਤੋਂ ਤੁਹਾਨੂੰ ਪਤਾ ਲੱਗਣ ਡਿਆ ਜੀ।
ਹੂੰ।
ਤੇ ਵੇਖੋ ਜਾ ਕੇ ਭਲਾ ਕੀ ਕਰਨ ਡਈ ਜਿਹੜੀ ਬਾਹਰ ਨਹੀਂ ਨਿਕਲੀ, ਕਿਤੇ ਦੌੜ ਦੌੜ ਨਾ ਗਈ ਹੋਏ ਕੰਧ ਪਾੜ ਕੇ।
ਆਈ ਸਰ, ਆਈ ਨਹੀਂ ਇੰਨਾ ਚਿਰ ਬਾਅਦ।
ਆਹ ਪਰਲੇ ਪਾਸੇ ਦਰਵਾਜ਼ਾ ਦਰਵਾਜ਼ਾ ਨਿਕਲਣਾ ਗਈ ਹੋਏ ਵੇਖ ਕੇ।
ਕੋਈ ਪਤਾ ਨਹੀਂ ਜੀ, ਜੇ ਅਸੀਂ ਵੇਖਦੇ ਉਹਨੂੰ ਸ਼ੱਕ ਪੈ ਜਾਣਾ ਆਪਾਂ ਨੂੰ।
ਹੂੰ ਹੂੰ ਚਲੋ ਲੱਗ ਜਾਂਦਾ ਪਤਾ, ਲੱਗ ਜਾਂਦਾ ਪਤਾ ਕੀ।
ਹੂੰ ਨਹੀਂ, ਪਤਾ ਤਾਂ ਲੱਗ ਗਿਆ, ਲੇਡੀ ਪੁਲਿਸ ਆਊ ਆਪੇ ਬਗਾਊਗੀ, ਕਿਉਂਕਿ ਅਸੀਂ ਤਾਂ ਹੁਣ ਹੱਥ ਪਾ ਨਹੀਂ ਸਕਦੇ।
ਆਹ, ਬਿਲਕੁਲ ਬਿਲਕੁਲ। ਨਹੀਂ ਦੇ ਦੇਣੇ, ਫੋਨ ਕਰ ਦੇਣਾ ਥਾਣੇ, ਆ ਜਾਣਗੇ ਕੱਲ੍ਹ ਨੂੰ।
ਹਾਂਜੀ।
ਵੀਰ ਹੋਣਾਂ ਦੀ ਗੱਲ ਕਿਤੇ ਸੱਚ ਤੇ ਨਹੀਂ ਆ? ਸੁੱਖ ਤੇ ਤੇ ਅੱਜ ਉਹ ਰੰਗ ਹੀ ਹੈਨੀ ਆ।
ਹਾਂਜੀ ਮੈਮ। ਮੈਂ ਮੈਂ ਚਾਹ ਰੱਖਣ ਲੱਗੀ ਸੀ ਇੱਥੇ, ਕਿੱਥੇ ਗਿਆ ਮੇਰਾ ਪਤੀਲਾ?
ਹਾਏ ਸੁੱਖ, ਤੂੰ ਤੇ ਮੈਨੂੰ ਡਰਾ ਹੀ ਦਿੱਤਾ। ਨਹੀਂ ਸੁੱਖ, ਰਹਿਣ ਦੇ।
ਆਹ ਵੇਖੋ, ਮੈਂ ਚਾਹ ਰੱਖਣ ਲੱਗੀ ਸੀ ਮੈਡਮ, ਚਾਹ ਬਣਾਉਣ ਲੱਗੀ ਆ।
ਨਹੀਂ ਨਹੀਂ, ਰਹਿਣ ਦੇ, ਚਾਹ ਨਹੀਂ ਪੀਣੀ।
ਝੱਟ ਬਣ ਜਾਣੀ ਸੀ ਚਾਹ ਦੀ, ਕਿਹੜੀ ਗੱਲ ਵਾ।
ਮੈਂ ਤਾਂ ਬਸ ਅੱਜ ਤੈਨੂੰ ਡੱਬਾ ਦੇ ਕੇ ਹੀ thank you ਕਰਨ ਆਈ ਕਿ ਤੂੰ ਸੱਚੇ ਦਿਲੋਂ ਅਰਦਾਸ ਕੀਤੀ ਤੇ ਮਨਜੋਤ ਘਰ ਆ ਗਏ ਆ।
ਕਿਹੜੀ ਅਰਦਾਸ ਮੈਡਮ?
ਮੈਂ ਤੈਨੂੰ ਕਿਹਾ ਨਹੀਂ ਤੂੰ ਆਪਣੀ ਸਾਲੇ ਅਰਦਾਸ ਕਰੀ ਕਿ ਉਹ ਜਲਦੀ ਤੋਂ ਜਲਦੀ ਘਰ ਆ ਜਾਣ।
ਮੇਰੀ ਅਰਦਾਸ ਏਡੀ ਛੇਤੀ ਰੱਬ ਨੇ ਸੁਣ ਲਈ? ਕਿਹੜੀ ਅਰਦਾਸ ਮੈਡਮ? ਨਾਲੇ ਰੱਬ ਥੋੜੀ ਏਡੀ ਛੇਤੀ ਅਰਦਾਸ ਸੁਣਦਾ ਵਾ। ਉਹਦੇ ਗਾੜੀ ਤੇ ਬੜੇ ਨੱਕ ਰਗੜੀਏ ਕਿਤੇ ਫੇਰ ਸੁਣਦਾ ਜਾ ਕੇ।
ਭਾਵੇਂ ਜਿੱਦਾਂ, ਚਲੋ ਪਤਾ ਨਹੀਂ ਕਿਹੜੇ ਕਰਮਾਂ ਦਾ ਦਿੱਤਾ ਲਿਆ ਅੱਗੇ ਆਇਆ ਵਾ, ਪਰ ਮਨਜੋਤ ਘਰ ਆ ਗਏ ਆ।
ਹਾਂਜੀ ਹਾਂਜੀ ਠੀਕ ਜੀ, ਚਲੋ ਮੈਂ ਚਾਹ ਬਣਾ ਕੇ ਲਿਆਉਂਦੀ ਮੈਡਮ।
ਹੂੰ।
ਮੈਂ ਨਹੀਂ।
ਨਹੀਂ, ਚਾਹ ਨਾ ਬਣਾ ਤੂੰ, ਆ ਜਾ ਫਿਰ, ਤੇ ਫਿਰ ਆਪਾਂ ਚੱਲੇ ਆ।
ਹਾਂ, ਚਲੋ ਫਿਰ।
ਆ ਜਾ। ਇਹ ਮੇਰੇ ਭਰਾ ਮੇਰੇ ਨਾਲ ਤਾਂ ਆਏ ਸੀਗੇ, ਇਹਨਾਂ ਨੇ ਨਾ ਕੁਛ ਖਰੀਦਣਾ ਵਾ ਸਕੂਟੀ ਵਗੈਰਾ, ਤਾਂ ਕਰਕੇ ਤੇਰੀ ਸਕੂਟੀ ਵੀ ਵੇਖਣ ਡਏ ਸੀਗੇ।
ਤੇ ਪਰ ਮੈਡਮ ਮੈਂ ਤਾਂ ਸਕੂਟੀ ਵੇਚਣੀ ਨਹੀਂ ਆ।
ਨਹੀਂ, ਉਹ ਗਏ, ਉਹਨਾਂ ਨੇ ਤੇ ਹੋਰ ਕਿਤੇ ਵੇਖਣੀ ਸੀ, ਕਿਤੇ ਇੱਧਰਲੀ ਸਾਈਡ ਨੂੰ ਜਾਂਦੇ ਪਏ ਸੀ ਨਾ ਆਪਾਂ, ਤੇ ਫਿਰ ਅਸੀਂ ਤਾਂ ਕਰਕੇ ਇੱਧਰ ਨੂੰ ਲੰਘ ਆਏ, ਤੇ ਮੈਂ ਕਿਹਾ ਚੱਲ ਡੱਬਾ ਸੁੱਖ ਨੂੰ ਵੀ ਦੇ ਆਉਣੀ ਆ ਤੇ ਬਾਕੀ ਸਟਾਫ ਨੂੰ ਵੀ ਦਵਾਂਗੇ, ਤੇ ਫਿਰ ਮਨਜੋਤ ਥੋੜੇ ਠੀਕ ਮਹਿਸੂਸ ਕਰਨਗੇ ਨਾ, ਫਿਰ ਤੋਂ ਆਫਿਸ ਆਉਣਗੇ, ਤੇ ਤੁਸੀਂ ਵੀ ਰੀਜੁਆਇਨ ਕਰਿਓ।
ਹਾਂ ਠੀਕ ਹੈ, ਪਰ ਉੱਦਾਂ ਮੈਡਮ ਮੈਂ ਨਹੀਂ ਸਕੂਟੀ ਵੇਚਣੀ, ਮੈਂ ਤੇ ਆਪ ਮਸਾਂ ਲਈ, ਮੈਂ ਸਕੂਟੀ ਨਹੀਂ ਵੇਚਣੀ ਉੱਦਾਂ।
ਚਲੋ ਕੋਈ ਨਹੀਂ, ਤੇ ਚਲੋ ਆ ਜਾਓ ਫਿਰ।
ਹਾਂਜੀ।
ਆਹ ਕਿਹਦੀ ਗੱਡੀ ਆ ਗਈ ਆ? ਸਾਡੀ ਮੇਰੇ ਤੇ ਪਛਾਣ ਚ ਨਹੀਂ ਗੱਡੀ ਹੈਗੀ, ਪਤਾ ਨਹੀਂ ਕੌਣ ਵਾ ਆਇਆ। ਇਹ ਸੁੱਖ ਦੇ ਰਿਸ਼ਤੇਦਾਰ ਤਾਂ ਨਹੀਂ ਕਿਤੇ ਕੋਈ ਆਏ, ਪਤਾ ਨਹੀਂ ਗਾ। ਚੱਲ ਮੈਂ ਵੇਖਨੀ ਆ ਭਲਾ ਜਾ ਕੇ। ਆਹੇ ਆ ਫੇਰ ਕਿੱਥੋਂ ਆ ਗਈ ਆ? ਉਦੋਂ ਰੋ ਕੇ ਗਈ, ਸਾਡੇ ਘਰ ਬਿਪਤਾ ਪਾਈ ਇਹਨੇ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਆਂਟੀ।
ਆ ਗਏ ਮੰਮੀ ਤੁਸੀਂ?
ਸਤਿ ਸ੍ਰੀ ਅਕਾਲ। ਤੂੰ ਧੀਏ ਆਹ ਕੌਣ ਵਾ?
ਇਹ ਮੇਰੇ ਭਰਾ ਵਾ।
ਸਾਰੇ ਰਿਸ਼ਤੇਦਾਰ ਤੂੰ ਸਾਨੂੰ ਹੀ ਮਿਲਾਈ ਜਾਣੇ ਆ ਆਪਣੇ। ਚੰਗੀ ਤੂੰ ਮਗਰ ਪਈ ਸਾਡੇ। ਸੁੱਖ ਇਹ ਤਾਂ ਉੱਥੇ ਕਰਦੇ ਆ ਤੇਰੇ ਨਾਲ ਕੰਮ?
ਨਹੀਂ ਨਹੀਂ ਮੰਮੀ, ਨਹੀਂ, ਇਹ ਮੈਮ ਨਾਲ ਹੀ ਆਏ ਆ ਅੱਜ।
ਹੈਂ, ਅੱਜ ਇਹਦੇ ਨਾਲ ਆਏ ਆ?
ਹਾਂਜੀ, ਆ ਜਾਓ ਤੁਸੀਂ।
ਇਹ ਅੱਗੇ ਅੱਗੇ ਤੇ ਇਕੱਲੀ ਆਉਂਦੀ ਹੁੰਦੀ ਤੇ ਹੁਣ ਹੋਰ ਨਾਲ ਲੈ ਕੇ ਆ ਗਈ ਆ।
ਮਾਤਾ, ਇਦਾਂ ਨਹੀਂ ਬੋਲੀਦਾ।
ਜੇ ਕੋਈ ਘਰ ਆਏ ਤੇ ਇਦਾਂ ਬੋਲੀਦਾ ਘਰ ਆਇਆਂ ਨੂੰ।
ਚੱਲ ਕੋਈ ਗੱਲ ਨਹੀਂ, ਇਹ ਤੇ ਅੱਗੇ ਸਾਡੇ ਮਗਰ ਪਈ ਆ। ਉਦਣ ਰੋ ਕੇ ਸਾਡੇ ਘਰੋਂ ਗਈ ਤੇ ਸਾਡੀ ਬਿਪਤਾ ਪੈ ਗਈ, ਸਾਡੇ ਮੁੰਡੇ ਦੀ ਲੱਤ ਟੁੱਟ ਗਈ ਤੇ ਮੈਂ ਤਾਂ ਹਸਪਤਾਲੋਂ ਆਈ ਖੱਜਲ ਹੁੰਦੀ।
ਕੋਈ ਨਾ ਕੋਈ ਨਾ, ਬਿਪਤਾ ਹਟ ਜਾਣੀ ਆ ਉਹਦੀ ਵੀ, ਇਹਦੀ ਵੀ ਹਟ ਜਾਣੀ ਆ ਹੁਣ।
ਕੀ ਤੁਸੀਂ ਮੰਗਦੇ, ਕੀ ਚਾਹੁੰਦੇ ਹੀ ਹੋ ਤੁਸੀਂ ਸਾਡੇ ਕੋਲੋਂ?
ਉਹ ਅਸੀਂ ਨਹੀਂ ਕੁਛ ਵੀ ਚਾਹੁੰਦੇ, ਅਸੀਂ ਉਹਦੇ ਕੰਮ ਆਏ ਆ ਇਹਦੇ ਨਾਲ।
ਕੰਮ ਆਏ ਤਾਂ ਸਾਡੇ ਘਰ ਹੀ ਆਉਣਾ ਸੀ ਤੁਸੀਂ।
ਕੋਈ ਨੀ ਆਂਟੀ, ਅਸੀਂ ਅੱਗੋਂ ਲੰਘਣ ਡੇ ਸੀਗੇ ਤੇ ਅਸੀਂ ਕਿਹਾ ਚੱਲ ਮਿਲ ਜਾਂਦੇ, ਨਾਲੇ ਹਾਲ ਚਾਲ ਪੁੱਛ ਜਾਂਦੇ।
ਹਾਲ ਚਾਲ ਚੰਗਾ ਹੀ ਆ ਸਾਡਾ।
ਚਲੋ ਚੱਲੀਏ ਆਪਾਂ।
ਚਲੋ, ਇਦਾਂ ਨਹੀਂ ਕਰੀਦਾ ਹੋਈਦਾ,
ਆਹੋ
ਆਹ
ਕੋਈ ਗੱਲ ਨਹੀਂ।
ਹੂੰ ਚੱਲ ਚੱਲ ਗਏ ਅਸੀਂ।
ਚੱਲ ਆ ਜਾਓ ਮੰਮੀ ਤੁਸੀਂ।
ਬੜੀ
ਬੜੀ ਕਪੱਤੀ ਆ ਇਹ।
ਜਿੱਦਾਂ ਦੇ ਮਾਪੇ ਇਦਾਂ ਦੇ ਹੋਣ, ਨਿਆਣੇ ਵੀ ਇਹੋ ਕੁਝ ਕਰਨਾ ਵਾ।
ਆਹ ਇਹੋ ਸਿੱਖਿਆ ਦਿੱਤੀ ਹੋਣੀ ਆਪਣੇ।
ਉਹੀ ਬੋਲਣ ਦਾ ਤਾਂ ਪਤਾ ਨਹੀਂ।
ਹਮ, ਚੱਲ
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਕੁਛ ਨੀ ਪਤਾ ਲੱਗਣਾ ਇੱਥੋਂ।
ਪਤਾ ਤਾਂ ਲੱਗ ਗਿਆ ਸਾਰਾ ਕੁਝ, ਪਤਾ ਕਿਉਂ ਨਹੀਂ ਲੱਗਣਾ?
ਤੈਨੂੰ ਨਹੀਂ ਪਤਾ, ਸਾਨੂੰ ਸਭ ਕੁਝ ਪਤਾ ਲੱਗ ਗਿਆ। ਅਸੀਂ ਇਸ ਕਰਕੇ ਢਿੱਲ ਵਰਤੀ ਅੱਜ, ਬਕਾ- ਬਕਾਉਣ ਨੂੰ ਉਹਨੂੰ ਹੁਣੇ ਬਕਾ ਸਕਦੇ ਅਸੀਂ।
ਸਾਡੇ ਨਾਲ ਲੇਡੀ ਪੁਲਿਸ ਨਹੀਂ ਸੀ।
ਲੇਡੀ ਪੁਲਿਸ ਹੈ ਨਹੀਂ, ਕੱਲ੍ਹ ਨੂੰ ਲੇਡੀ ਪੁਲਿਸ ਲੈ ਕੇ ਆਵਾਂਗੇ।
ਜੇ ਲੇਡੀ ਪੁਲਿਸ ਹੁੰਦੀ ਸਭ ਕੁਝ ਹੋ ਜਾਣਾ ਸੀ, ਤੇ ਜੇ ਹੁਣ ਅਸੀਂ ਢਿੱਲ ਨਾ ਵਰਤਦੇ ਤੈਨੂੰ ਪਤਾ ਲੱਗ ਜਾਂਦਾ, ਇਹਨੇ ਖਿਸਕ ਜਾਣਾ ਸੀ।
ਅਸੀਂ ਦਰਖਾਸਤ ਦੇ ਦੇਣੀ ਆ ਉੱਥੇ ਥਾਣੇ ਤੇ ਉਹਨਾਂ ਲੇਡੀ ਪੁਲਿਸ ਭੇਜ ਦੇਣੀ, ਆਪੇ ਫੜ ਕੇ ਲੈ ਜਾਣਾ ਉਹਨੂੰ ਤੇ ਉੱਥੇ ਇਨਵੈਸਟੀਗੇਟ ਹੋਣੇ, ਸਭ ਕੁਝ ਵੱਜ ਜਾਣਾ ਇਹਨੂੰ, ਬਕ ਪੈਣਾ ਇਹਨੇ ਸਭ ਕੁਝ।
ਸਾਰਾ ਕੁਝ ਪਤਾ ਲੱਗ ਜਾਣਾ। ਚਲੋ ਬੈਠੋ।
ਚੱਲ ਚੱਲੀਏ, ਤੇਰਾ ਇੱਕ ਸੌ ਦਸ ਪਰਸੈਂਟ ਮਸਲਾ ਹੱਲ ਹੋ ਗਿਆ।
ਜੇ ਫਿਰ ਅਸੀਂ ਕੋ ਕਰਦੇ ਤਿੰਨ ਸੁਚੇਤ ਹੋ ਜਾਣਾ ਸੀ।
ਬਿਲਕੁਲ, ਰਾਤ ਭੱਜ ਵੀ ਸਕਦੀ ਏ।
ਨਹੀਂ ਭੱਜ ਜਾਣਾ ਸੀਗੇ, ਲੇਡੀ ਪੁਲਿਸ ਤੋਂ ਬਿਨਾਂ ਅਸੀਂ ਹੱਥ ਨਹੀਂ ਲਾ ਸਕਦੇ।
ਹੂੰ ਬਿਲਕੁਲ, ਪਰ ਜਨਾਨੀ ਬੜੀ ਚਲਾਕ ਏ, ਸੱਸ ਵੀ ਬੜੀ ਚਲਾਕ ਇਹਦੀ।
ਦੋਵੇਂ ਚਲਾਕ ਹੀ ਆ ਸਰ, ਤੇ ਫੇਰ ਹੀ ਇਹ ਕੁ ਹੋਇਆ। ਚਲਾਕ ਬੰਦਿਆਂ ਦਾ ਹੀ ਕੰਮ ਆ, ਭਲੇ ਮਾਂ ਥੋੜਾ ਇਹ ਕੰਮ ਕਰਦੇ ਆ।
ਹਾਂ।
ਨਾ ਮੰਮੀ, ਤੁਸੀਂ ਟਾਈਮ ਨਾਲ ਨਹੀਂ ਆ ਸਕਦੇ? ਉਧਰ ਵੇਖ ਲਓ, ਛੇ ਵੱਜ ਗਏ ਆ, ਉਧਰੋਂ ਇਹ ਆ ਗਈ ਤੇ ਕੱਲੀ ਮੈਂ ਘਰ ਹੀ।
ਮੈਂ ਤੇ ਫਿਰ ਉੱਥੇ ਉਹ ਦ- ਦਵਾਈ ਵੀ ਲੈ ਕੇ ਦੇਣੀ ਸੀਗੀ ਸਾ ਉਹਨੂੰ ਸਾਬੀ ਨੂੰ, ਤੇ ਉਹ ਡਾਕਟਰ ਬਹਿੰਦਾ ਤੇ ਫੇਰ ਹੀ ਮੈਂ ਆਉਂਦੀ।
ਹਾਂ, ਤੇ ਤੁਸੀਂ ਟਾਈਮ ਨਾਲ, ਤੁਹਾਨੂੰ ਮੈਂ ਕਿਹਾ।
ਤੇ ਉਹ ਦਵਾਈ ਲਈ, ਫੇਰ ਮੈਂ ਉਹਨੂੰ ਦਿੱਤੀ, ਫੇਰ ਉਹਨੂੰ ਮੈਂ ਦੱਸਿਆ ਵੀ ਇਸ ਤਰ੍ਹਾਂ ਤੂੰ ਦਵਾਈ ਖਾ ਲਈ, ਤੇ ਮੈਨੂੰ ਫਿਰ ਹਨੇਰਾ ਹੋ ਗਿਆ।
ਹੂੰ ਹਾਂ,
ਤੂੰ ਵੀ ਹਨੇਰੇ ਕਿੰਨੇ ਕਿੰਨੇ, ਮੈਂ ਤੇ ਫੇਰ ਸਖਤ ਆ ਗਈ, ਤੂੰ ਤੇ ਬੜੀ ਹਨੇਰੇ ਆਉਂਦੀ ਹੁੰਦੀ ਸੀ।
ਆਹ ਉਦਣ ਹੋ ਹੀ ਗਿਆ, ਉਦਣ ਆਪਰੇਸ਼ਨ ਜੋ ਹੀ ਤਾਂ ਹਨੇਰਾ ਹੋ ਗਿਆ ਸੀ ਮੰਮੀ।
ਆਹੋ, ਤੇ
ਤੇ ਆਹ ਵੇਖ ਲਓ ਫੇਰ ਮੈਡਮ ਨੀ ਮੇਰੀ ਜਾਨ ਛੱਡਦੀ ਹੁਣ।
ਇਹ ਤਾਂ ਤੀਜੇ ਕੁ ਦਿਨ ਮੂੰਹ ਚੁੱਕਦੀ ਆ ਤੇ ਆ ਜਾਂਦੀ। ਪਹਿਲੋਂ ਆਪ ਆਉਂਦੀ ਹੁੰਦੀ ਤੇ ਅੱਜ ਹੋਰ ਦੋ ਨਾਲ ਲੈ ਕੇ ਆਈ। ਮੈਨੂੰ ਤਾਂ ਬੜਾ ਗੁੱਸਾ ਇੱਥੇ ਤੱਪ ਚੜਦਾ।
ਆਂਦੀ ਸੀ ਮੈਂ ਚੱਲੀ ਸੀ ਕਿਤੇ ਗਾਂਹ ਕੁਝ ਖਰੀਦਣ, ਤੇ ਮੈਂ ਕਿਹਾ ਸੋਚਿਆ ਇੱਧਰੋਂ ਹੋ ਜਾਣੀ, ਤੇ ਆ ਗਈ ਉਹ ਲੈਣ।
ਤੇ ਇੱਥੇ ਕੀ ਹੈਗਾ ਖਰੀਦਣ ਗਈ ਸੀ ਤੇ ਖਰੀਦਦੀ ਰਹਿੰਦੀ।
ਕੀ ਪਤਾ ਡੱਬਾ ਲੈ ਕੇ ਆਈ ਉਹ, ਡੱਬਾ ਦੇ ਕੇ ਗਈ ਉਹ ਸਾਨੂੰ।
ਡੱਬਾ ਦੇ ਕੇ ਗਈ ਆ ਸਾਨੂੰ।
ਹੂੰ।
ਕਿਤੇ ਤੂੰ ਤੇ ਨਹੀਂ ਕੋਈ ਸਿਆਪਾ ਪਾਤਾ?
ਹਾਏ ਮੰਮੀ, ਮੈਂ ਦੱਸ ਕਾਹਦਾ ਸਿਆਪਾ ਪਾਉਣਾ ਵਾ? ਮੈਂ ਉਹਨੂੰ ਕੀ ਕਿਹਾ ਵਾ? ਉਹ ਤੇ ਜਾਣ ਕੇ ਆ ਜਾਂਦੀ ਆ ਇੱਧਰ।
ਸੁੱਖ ਤੈਨੂੰ ਜਾ ਉਹ ਆਪਣਾ ਜਾਣ ਨਹੀਂ ਸੀ ਦਿੰਦਾ ਹੁੰਦਾ ਤੈਨੂੰ ਪ੍ਰਾਹੁਣਾ ਤੇਰਾ ਤੇ ਹੈ ਤੇ ਸੁੱਖ ਤੂੰ ਕੋ- ਕੋਈ ਗੱਲ ਹੈ ਵਾ, ਤੂੰ ਮੇਰੇ ਕੋਲ ਓਹਲਾ ਰੱਖਦੀ ਆ।
ਉਹ ਵੀ। ਹਾਏ ਨਹੀਂ ਮੰਮੀ ਕੋਈ ਗੱਲ, ਨਾਲੇ ਮੈਂ ਤੁਹਾਡੇ ਕੋਲ ਕਾਹਦਾ ਔਲਾ ਰੱਖਣਾ ਵਾ? ਕੋਈ ਸਿਆਪਾ ਨਹੀਂ ਮੈਂ ਪਾਇਆ, ਉਹ ਤੇ ਜਾਣ ਕੇ ਮੈਡਮ ਇੱਧਰ ਨੂੰ ਤੁਰ ਪੈਂਦੀ ਆ।
ਨਹੀਂ ਤਾਂ ਮੂੰਹ ਚੁੱਕਦੀ ਉਹ ਆ ਜਾਂਦੀ, ਮੂੰਹ ਚੁੱਕਦੀ ਉਹ ਆ ਜਾਂਦੀ ਆ।
ਤੇ ਮੈਂ ਕਿਹੜਾ ਉਹਨੂੰ ਸੱਦਣ ਡਈ, ਆਪੇ ਹੀ ਆਉਂਦੀ ਆ।
ਇੰਨਾ ਮੈਨੂੰ ਗੁੱਸਾ ਚੜਦਾ ਵਾ ਜਿੰਨਾ ਕੋਈ ਹਿਸਾਬ ਨਹੀਂ ਹੁੰਦਾ। ਡੱਬਾ ਲੈ ਕੇ ਆਈ, ਕਾਹਦਾ ਡੱਬਾ ਲੈ ਕੇ ਆਈ ਆ ਉਹ?
ਮੈਂ ਤੁਹਾਨੂੰ ਹੁਣ ਕਾਹਦਾ ਦੱਸਾਂ ਵੀ ਲੈ ਕੇ ਆਈ ਆ।
ਆਹੋ, ਖਸਮ ਉਹਦਾ ਨਹੀਂ ਲੱਭਦਾ, ਤੁਰੀ ਫਿਰਦੀ ਆ।
ਖਸਮ ਲੱਭ ਗਿਆ ਵਾ ਉਹਦਾ, ਤਾਂ ਹੀ ਤੇ ਡੱਬਾ ਲੈ ਕੇ ਆਈ ਆ ਉਹ।
ਲੱਭ ਗਿਆ ਵਾ?
ਆਹੋ, ਆਂਦੀ ਆ ਗਿਆ ਵਾ, ਤਾਂ ਹੀ ਤੇ ਡੱਬਾ ਲੈ ਕੇ ਆਈ।
ਆ ਗਿਆ, ਡੱਬਾ ਲੈ ਕੇ ਆਈ।
ਚਲੋ ਮੈਂ ਭਾਂਡੇ ਮਾਂਜ ਲਾਂ।
ਮਾਂਜਲਾ ਧੋ ਕੇ ਮੈਂ ਲਿਆਈ ਆ ਭਾਂਡੇ, ਮਾਂਜਲਾ ਉੱਥੇ ਤੇ।
ਲੱਭ ਗਿਆ। ਖਸਮ ਉਹਦਾ ਲੱਭਾ, ਬਿਪਤਾ ਮੇਰੇ ਭਾ ਦੀ ਪੈ ਗਈ ਆ।
ਆਹੋ, ਬਿਪਤਾ ਪਈ ਆ ਤੇਰੇ ਭਾ ਦੀ। ਮੈਨੂੰ ਤਾਂ ਕੋਈ ਸ਼ੱਕ ਜਾਪਦਾ, ਦੱਸਦੀ ਨਹੀਂ ਇਹ ਕੁੜੀ ਹੈਗੀ ਕੋਈ। ਉਹ ਐਵੇਂ ਨਹੀਂ ਬਾਰ-ਬਾਰ ਸਾਡੇ ਘਰ ਆਉਂਦੀ।